ਹੈਰਾਨ ਤੇ ਪਰੇਸ਼ਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਪਤਨੀ ਦੇ ਵੱਲੋਂ ਆਪਣੇ ਪਤੀ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਗਏ। ਇੰਨਾ ਹੀ ਨਹੀਂ, ਹਾਈ ਵੋਲਟੇਜ ਡਰਾਮਾ ਵੀ ਕੀਤਾ ਗਿਆ। ਦਰਅਸਲ ਇਹ ਮਾਮਲਾ ਗੁਰਦਾਸਪੁਰ ਦਾ, ਜਿੱਥੇ ਪਤਨੀ ਦੇ ਵੱਲੋਂ ਆਪਣੇ ਪਤੀ ਦੇ ਉੱਤੇ ਤੰਗ ਪਰੇਸ਼ਾਨ ਕਰਨ ਦੇ ਤੇ ਕੁੱਟਮਾਰ ਕਰਨ ਦੇ ਇਲਜ਼ਾਮ ਲਗਾਏ ਗਏ। ਇੰਨਾ ਹੀ ਨਹੀਂ, ਪਤਨੀ ਬੱਸ ਸਟੈਂਡ ਦੀ ਛੱਤ ਤੇ ਚੜ੍ਹ ਗਈ। ਇਸ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਇੱਕ ਲੜਕੀ ਦੇ ਵੱਲੋਂ, ਚੂੜੇ ਵਾਲੀ ਹੈ ਜੋ ਨਵੀਂ ਵਿਆਹੁਤਾ ਹੈ, ਉਸ ਦੇ ਵੱਲੋਂ ਗੁਰਦਾਸਪੁਰ ਦੇ ਬੱਸ ਸਟੈਂਡ ਦੇ ਉੱਤੇ ਛੱਤ ਦੇ ਉੱਪਰ ਚੜ੍ਹ ਕੇ ਇੱਕ ਹਾਈ ਵੋਲਟੇਜ ਡਰਾਮਾ ਕੀਤਾ ਗਿਆ। ਦੱਸ ਦਈਏ ਕਿ ਲੜਕੀ ਦੇ ਵੱਲੋਂ ਆਪਣੇ ਪਤੀ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ। ਉਸ ਦਾ ਕਹਿਣਾ ਹੈ ਕਿ ਉਸ ਨੂੰ ਤੰਗ ਪਰੇਸ਼ਾਨ ਕਰਦਾ ਸੀ, ਉਸ ਦੇ ਨਾਲ ਰੋਜ਼ਾਨਾ ਕੁੱਟਮਾਰ ਕਰਦਾ ਸੀ, ਇੱਥੋਂ ਤੱਕ ਕਿ ਉਸ ਨੂੰ ਖਰਚਾ ਤੱਕ ਵੀ ਨਹੀਂ ਦਿੰਦਾ ਸੀ ਤੇ ਉਸ ਦੀ ਕੋਈ ਗੱਲ ਤੱਕ ਨਹੀਂ ਸੁਣਦਾ ਸੀ, ਜਿਸ ਦੇ ਲਈ ਉਸ ਨੂੰ ਇੰਨਾ ਵੱਡਾ ਡਰਾਮਾ ਕਰਨਾ ਪਿਆ। ਬੱਸ ਸਟੈਂਡ ਦੇ ਉੱਪਰ ਆ ਕੇ ਆਪਣੀ ਗੱਲਬਾਤ ਕਰਨੀ ਪਈ। ਜਦੋਂ ਉਸ ਦਾ ਪਤੀ ਗੱਲ ਨਹੀਂ ਸੁਣ ਰਿਹਾ ਸੀ ਤਾਂ ਉਸ ਦੇ ਵੱਲੋਂ ਹਾਈ ਵੋਲਟੇਜ ਡਰਾਮਾ ਕੀਤਾ ਗਿਆ। ਉੱਥੇ ਹੀ ਜੋ ਪਤੀ ਹੈ, ਉਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਸ ਦੀ ਪਤਨੀ ਉਸ ਦੇ ਨਾਲ ਝਗੜਾ ਕਰਦੀ, ਉਸ ਨੂੰ ਖਾਣਾ ਤੱਕ ਬਣਾ ਕੇ ਨਹੀਂ ਦਿੰਦੀ, ਜਦੋਂ ਵੀ ਉਹ ਘਰ ਜਾਂਦਾ ਹੈ ਤਾਂ ਉਸ ਦੇ ਨਾਲ ਝਗੜਾ ਸ਼ੁਰੂ ਕਰ ਦਿੰਦੀ ਹੈ। ਉੱਥੇ ਹੀ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਲੜਕੀ ਨੂੰ ਸਮਝਾ ਬੁਝਾ ਕੇ ਥੱਲੇ ਉਤਾਰਿਆ ਗਿਆ ਤੇ ਦੋਨਾਂ ਦੀ ਆਪਸ ਦੇ ਵਿੱਚ ਗੱਲਬਾਤ ਕਰਵਾਈ ਗਈ, ਰਾਜੀਨਾਮੇ ਦੀ ਗੱਲ ਕਹੀ ਗਈ। ਪਰ ਲੜਕੀ ਤੇ ਲੜਕੇ ਦੋਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇੱਕ ਦੂਜੇ ਦੇ ਕੋਲੋਂ ਤਲਾਕ ਦੀ ਮੰਗ ਕਰ ਰਹੇ ਨੇ। ਦੱਸ ਦਈਏ ਕਿ ਦੋਨਾਂ ਨੇ ਲਵ ਮੈਰਿਜ ਕਰਵਾਈ ਹੋਈ ਸੀ ਤੇ ਹੁਣ ਜੋ ਇਹ ਲੜਕੀ ਹੈ, ਇਸ ਦੇ ਵੱਲੋਂ ਹਾਈ ਵੋਲਟੇਜ ਡਰਾਮਾ ਕੀਤਾ ਗਿਆ ਹੈ। ਗੁਰਦਾਸਪੁਰ ਦਾ ਇਹ ਮਾਮਲਾ ਹੈ, ਜਿੱਥੇ ਲੜਕੀ ਛੱਤ ਦੇ ਉੱਪਰ ਚੜ੍ਹ ਗਈ, ਗੁਰਦਾਸਪੁਰ ਦੇ ਬੱਸ ਸਟੈਂਡ ਦੇ ਛੱਤ ਦੇ ਉੱਪਰ ਚੜ੍ਹ ਗਈ ਤੇ ਉੱਪਰ ਜਾ ਕੇ ਉਸ ਦੇ ਵੱਲੋਂ ਖੂਬ ਰੌਲਾ ਵੀ ਪਾਇਆ ਗਿਆ, ਹੰਗਾਮਾ ਕੀਤਾ ਗਿਆ, ਜਿਸ ਨੂੰ ਦੇਖਦੇ ਹੋਏ ਉਸ ਦਾ ਪਤੀ ਜਦੋਂ ਮੌਕੇ ਤੇ ਬੁਲਾਇਆ ਗਿਆ ਤਾਂ ਲੜਕੀ ਦਾ ਕਹਿਣਾ ਹੈ ਕਿ ਉਸ ਦਾ ਪਤੀ ਉਸ ਦੇ ਨਾਲ ਕੁੱਟਮਾਰ ਕਰਦਾ ਹੈ, ਉਸ ਨੂੰ ਖਰਚਾ ਤੱਕ ਨਹੀਂ ਦਿੰਦਾ, ਜਿਸ ਦੇ ਕਰਕੇ ਉਸ ਨੂੰ ਆਪਣੀ ਗੱਲ ਕਹਿਣ ਲਈ ਇੱਥੋਂ ਤੱਕ ਪਹੁੰਚਣਾ ਪਿਆ। ਦੂਜੇ ਪਾਸੇ ਪਤੀ ਦਾ ਕਹਿਣਾ ਹੈ ਕਿ ਜੋ ਲੜਕੀ ਹੈ ਉਸ ਨੂੰ ਖਾਣਾ ਤੱਕ ਬਣਾ ਕੇ ਨਹੀਂ ਦਿੰਦੀ ਤੇ ਜਦੋਂ ਵੀ ਉਹ ਘਰ ਜਾਂਦਾ ਹੈ ਉਸ ਦੇ ਨਾਲ ਲੜਾਈ ਝਗੜਾ ਕਰਨ ਲੱਗ ਜਾਂਦੀ ਹੈ, ਜਿਸ ਦੇ ਕਰਕੇ ਉਸਨੇ ਵੀ ਤਲਾਕ ਦੀ ਮੰਗ ਕੀਤੀ ਹੈ।
ਭਾਜੀ, ਇਹਨਾਂ ਦਾ ਨਾ ਕੋਈ ਆਪਣਾ ਜਨਾਨੀ ਬੰਦੇ ਦਾ ਘਰੇਲੂ ਕਲੇਸ਼ ਹੀ। ਉਹ ਮੁੰਡਾ ਰੋਡਵੇਜ਼ 'ਚ ਇੱਥੇ ਐਡਵਾਂਸ ਬੁਕਿੰਗ ਤੇ ਆ ਤੇ ਉਹਦੇ ਨਾਲ ਲੜ ਪਈ ਸੀ। ਇਹ ਲੜ ਕੇ ਤੇ ਉੱਤੇ ਚੜ੍ਹ ਗਈ, ਕਹਿੰਦੀ ਮੈਂ ਛਾਲ ਮਾਰ ਕੇ ਮਰ ਜਾਣਾ। ਮੁੜ ਕੇ ਫਿਰ ਜੀ ਬੜੀ ਮੁਸ਼ੱਕਤ ਦੇ ਨਾਲ ਸਮਝਾ ਸਮਝੂ ਕੇ ਇਹਨਾਂ ਨੂੰ ਉਤਾਰਿਆ ਥੱਲੇ। ਅਸੀਂ ਕਿਹਾ ਵੀ ਜੋ ਵੀ ਗੱਲਬਾਤ ਆ ਬੈਠ ਕੇ ਕਰ। ਤੇ ਉਧਰੋਂ ਤੁਹਾਡਾ ਵੀ ਬੜਾ ਯੋਗਦਾਨ ਰਿਹਾ ਜੀ, ਤੁਸੀਂ ਵੀ ਕਿਹਾ ਤੇ ਆ ਗਈ ਥੱਲੇ। ਤੇ ਹੁਣ ਬੈਠ ਕੇ ਤੇ ਮੁਲਾਜ਼ਮ ਆਏ ਆ ਥਾਣੇ ਤੋਂ, ਉਹ ਕਰਾਉਂਦੇ ਆ ਸਮਝੌਤਾ। ਬੜੀ ਮੁਸ਼ੱਕਤ ਦੇ ਨਾਲ ਮੁਸ਼ਕਲ ਨਾਲ ਲਾਹਿਆ ਜੀ ਸਮਝਾ ਕੇ ਕੁੜੀ ਨੂੰ ਵੀ ਆ ਜਾ ਥੱਲੇ, ਤੇਰਾ ਸਮਝੌਤਾ ਕਰਾ ਦਿੰਦੇ ਆ। ਉਹ ਹੁਣ ਬਹਿ ਕੇ ਜੀ ਕਰਨ ਦੇ ਕੰਪਰੋਮਾਈਜ਼ ਆਪਸ ਦੇ ਵਿੱਚ।
ਕਾਫੀ ਸਮਾਂ ਉੱਤੇ ਰਹੀ ਹੈ ਨਾ?
ਹਾਂਜੀ, ਕਾਫੀ ਸਮਾਂ ਉੱਤੇ ਰਹੀ ਆ, ਬਹੁਤ ਮੁਸ਼ਕਲ ਆਇਆ ਜੀ ਇੱਥੋਂ। ਪਹਿਲਾਂ ਤੇ ਡਰ ਨਾਲ ਕੋਈ ਜਾਂਦਾ ਹੀ ਨਹੀਂ ਸੀ ਵੀ ਵੇਖ ਕੇ ਕਿਤੇ ਡਰ ਕੇ ਨਾ ਛਾਲ ਮਾਰ ਦੇ। ਮੁੜ ਕੇ ਮੈਂ ਕੱਢਿਆ ਦਿਲ, ਮੈਂ ਕਿਹਾ ਵੇਖੀ ਹੈਗੀ ਜੋ ਹੋਏਗਾ। ਜਾ ਕੇ ਤੇ ਬੜੀ ਮੁਸ਼ਕਲ ਨਾਲ ਲੁਹਾਇਆ ਇਹਨੂੰ।
ਮੰਨ ਗਈ ਫਿਰ ਜੀ।
ਹਾਂਜੀ ਭਾਜੀ, ਮੈਨੂੰ SHO ਸਾਡੇ ਨੇ ਕਿਹਾ ਵੀ ਉੱਥੇ ਜਾਓ ਹਰਜਿੰਦਰ ਸਿੰਘ ਜੀ, ਬੱਸ ਸਟੈਂਡ ਜਾਓ, ਉੱਥੇ ਕੋਈ ਲੇਡੀ ਕੋਠੇ 'ਤੇ ਚੜ੍ਹੀ ਹੈ। ਅਸੀਂ ਲੇਡੀ ਨੂੰ ਆਣ ਕੇ ਕੋਠੇ ਤੋਂ ਉਤਾਰਿਆ, ਇਹਨੂੰ ਪੁੱਛਿਆ ਵੀ ਕੀ ਗੱਲ ਹੋਈ ਆ। ਉਸਨੇ ਕਿਹਾ ਮੈਂ ਆਪਣੀ ਘਰ ਦੀ ਨਾਲ ਤਲਾਕ ਚਾਹੁੰਦੀ ਹਾਂ। ਮਤਲਬ ਪੁੱਛਿਆ ਸੀ ਵੀ ਕੀ ਗੱਲ ਕੀ ਹੈ, ਕਹਿੰਦੀ ਮੈਨੂੰ ਕੋਈ ਖਰਚਾ ਨਹੀਂ ਦਿੰਦਾ, ਮੈਨੂੰ ਲੈਣ ਨਹੀਂ ਕੋਈ ਦੇਣ ਨਹੀਂ, ਨਾ ਮੈਨੂੰ ਰੱਖਦਾ ਇਹ ਕੋ। ਤੇ ਇਹਨਾਂ ਨੇ ਦੋਵਾਂ ਨੇ ਲਵ ਮੈਰਿਜ ਕੀਤੀ ਹੈ। ਇਹਨਾਂ ਦਾ ਨਾ ਇਹਨਾਂ ਨੇ ਘਰਦਿਆਂ ਨੂੰ ਆਪਣਿਆਂ ਨੂੰ ਪੁੱਛਿਆ ਕੁੜੀ ਨੇ, ਨਾ ਮਾਂ ਪਿਓ ਨੂੰ ਪੁੱਛਿਆ, ਤੇ ਇਹਨਾਂ ਲਵ ਮੈਰਿਜ ਕੀਤੀ ਤੇ ਇੱਥੇ ਆਣ ਕੇ ਲੱਗੀ ਮਰਨ। ਜੇ ਅਸੀਂ ਨਾ ਫੜਦੇ ਤਾਂ ਸ਼ਾਇਦ ਇਹ ਲੜਕੀ ਡੈਥ ਹੋ ਜਾਂਦੀ।
ਲੜਕੀ ਦੇ ਜਿਹੜੇ ਪਤੀ ਉਹ ਕਹਿ ਰਹੇ ਕਿ ਮੈਂ ਸਰਕਾਰੀ ਆਪਣੀ ਡਿਊਟੀ ਤੇ ਸੀ, ਮੇਰੇ ਸਰਕਾਰੀ ਕੰਮ 'ਚ।
ਹਾਂ, ਉਹ ਸਰਕਾਰੀ ਰੋਡਵੇਜ਼ 'ਚ ਹੈਗਾ ਮੁਲਾਜ਼ਮ ਆ ਜੀ, ਤੇ ਉਹਨੂੰ ਵੀ ਆਣ ਕੇ ਉਹਦੇ ਪਰਸ ਪੁਰਸ ਉਹਦਾ ਖੋਹਿਆ ਨੇ ਆਣ ਕੇ, ਜਿਹੜਾ ਹੈਂਡਬੈਗ ਹੁੰਦਾ ਉਹਦੇ ਕੱਪੜੇ ਪਾੜੇ ਆਣ ਕੇ ਨੇ ਕੁੜੀ ਲੜਕੀ ਨੇ।
ਉਹਨੇ ਪਰੇਸ਼ਾਨ ਕੀਤਾ ਉਹਨੂੰ?
ਹਾਂ, ਪਰੇਸ਼ਾਨ ਬਹੁਤ ਕੀਤਾ ਇਹਨੂੰ ਕੁੜੀ ਨੂੰ। ਫਿਰ ਅਸੀਂ ਮੌਕੇ 'ਤੇ ਆਏ ਹਾਂ, ਸਾਡੇ ਨਾਲ ਲੇਡੀ ਕਾਂਸਟੇਬਲ ਆਈ, ASI lady ਆਈ ਆ, ਉਹਨਾਂ ਨੇ ਫਿਰ ਆਣ ਕੇ ਅਸੀਂ ਉਹਨੂੰ ਉਤਾਰਿਆ ਕੋਠੇ ਤੋਂ ਤੇ ਫਿਰ ਉਹਨੂੰ ਮੁਕੇਰੀਆਂ ਭੇਜਤਾ। ਉਹਦੀ ਮਾਮੀ ਨਾਲ ਅਸੀਂ ਗੱਲ ਕੀਤੀ ਹੈ, ਮਾਮੀ ਉਹਦੀ ਹੌਲਦਾਰ ਆ ਕੁਲਜੀਤ ਕੌਰ ਜੀ, ਉੱਥੇ ਲੱਗੇ ਨੇ ਮੁਕੇਰੀਆਂ ਥਾਣੇ। ਉਹਦੇ ਨਾਲ ਮੈਂ ਗੱਲ ਕੀਤੀ, ਉਹ ਕਹਿੰਦੀ ਵੀ ਇਹਨੂੰ ਬੱਸੇ ਬਹਾਲ ਦਿਓ ਤੇ ਮੈਂ ਇਹਨੂੰ ਸਾਂਭ ਲਵਾਂਗੀ ਆਪੇ।
ਜਾਨ ਮਾਲ ਦਾ ਬਚਾਅ ਹੀ ਹੈ ਭਾਜੀ?
ਹਾਂਜੀ, ਬਿਲਕੁਲ ਬਚਾ, ਕੋਈ ਗੱਲ ਨਹੀਂ।
ਸਮੱਸਿਆ ਇਹ ਹੋਈ ਆ ਵੀ ਇਹ ਪਰਸੋਂ ਚੌਥ ਆਈ ਆ ਸਾਡੇ ਇੱਥੇ ਬਟਾਲੇ। ਉੱਥੇ ਆ ਕੇ ਇਹਨੇ ਮਹੱਲੇ 'ਚ ਬੜਾ ਹੰਗਾਮਾ ਕੀਤਾ ਆ ਕੇ, ਤੇ ਨਾ ਤੇ ਰੋਟੀਆਂ ਲਾਉਂਦੀ ਆ ਮੇਰੇ ਵਾਸਤੇ ਤੇ ਨਾ ਹੀ ਮੈਨੂੰ ਕੁਛ ਦਿੰਦੀ ਆ ਖਾਣ ਨੂੰ। ਮੈਂ ਉੱਦਾਂ ਹੀ ਭੁੱਖਾ ਭੁਖਾਣਾ ਆ ਜਾਂਦਾ ਵਾਂ ਇੱਥੇ ਡਿਊਟੀ 'ਤੇ, ਇੱਥੇ ਆ ਕੇ ਖਾਂਦਾ ਰੋਟੀ। ਅਤੇ ਅੱਜ ਇੱਥੇ ਆ ਕੇ ਬੱਸ ਸਟੈਂਡ ਆ ਕੇ ਹੰਗਾਮਾ ਕੀਤਾ, ਮੇਰੇ ਹੱਥੀਂ ਪਈ ਆ ਕੇ। ਨਾਲੇ ਉਸ ਜਿਹੜੇ ਸਰਕਾਰੀ ਉਹ ਸੀ ਆਪਣੇ ਸਾਡੇ ਇੱਥੇ ਕਾਗਜ਼ ਸੀ, ਉਹ ਵੀ ਮਾਰੇ ਘੁਮਾ ਘਮੂ ਕੇ
ਮਤਲਬ ਸਰਕਾਰੀ ਕੰਮ 'ਚ ਵੀ ਵਿਘਨ ਪਾਇਆ,
ਨਾਲ ਵਿਘਨ ਪਾਇਆ ਸਰਕਾਰੀ ਕੰਮ 'ਚ ਵੀ।
ਟੌਰਚਰ ਕਰਦੀ ਤੁਹਾਨੂੰ ਫਿਰ?
ਕਿਉਂ ਮੈਂ ਸਰਕਾਰੀ ਡਿਊਟੀ 'ਤੇ ਹਾਂ ਇਸ ਟਾਈਮ, ਅਤੇ ਮੈਨੂੰ ਵੀ ਮੈਂ ਇੱਕ ਵੀ ਗੱਡੀ ਬੁੱਕ ਨਹੀਂ ਕੀਤੀ ਇਹਦੀ ਵਜ੍ਹਾ ਨਾਲ।
ਇਹਦੀ ਵਜ੍ਹਾ?
ਨਹੀਂ ਤਾਂ ਮੇਰਾ ਘੱਟੋ ਘੱਟ ਵੀ ਹੁਣ ਤੱਕ 7-8 ਹਜ਼ਾਰ ਰੁਪਇਆ ਹੋ ਜਾਣਾ। ਮੈਂ ਮੰਗ ਬਸ ਤਲਾਕ ਦੀ ਕਰਦਾ ਬਸ।
ਤਲਾਕ ਚਾਹੁੰਦੇ ਹੋ?
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।